ਗੈਂਗਵਾਰ ਜਾਂ ਗੈਂਗਸਟਰ ਨਾਮ ਸੁਣਦੇ ਹੀ ਵਿੱਕੀ ਗੌਂਡਰ, ਸੁੱਖਾ ਕਾਹਲੋਂ ਵਰਗੇ ਗੈਂਗਸਟਰ ਯਾਦ ਆ ਜਾਂਦੇ ਨੇ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਗੈਂਗਸਟਰ ਜਿਹੜੇ ਵੈਰ ਵਿਰੋਧਤਾ ਜਾਂ ਫਿਰ ਪੁਲਿਸ ਐਨਕਾਊਂਟਰ 'ਚ ਮਾਰੇ ਗਏ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਗੈਂਗਵਾਰ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਮਾਮਲਾ ਮੋਹਾਲੀ ਦੇ ਪਿੰਡ ਬੱਲੋ ਮਾਜਰਾ 'ਚ ਸਾਹਮਣੇ ਆਇਆ ਹੈ, ਜਿੱਥੇ ਦੇਰ ਰਾਤ ਤਿੰਨ ਬਦਮਾਸ਼ਾਂ ਦੀ ਪੁਲਿਸ ਨਾਲ ਮੁੱਠਭੇੜ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਤੋਂ ਇਲਾਵਾ ਤਿੰਨਾਂ ਕੋਲੋਂ 32 ਬੋਰ ਦਾ ਰਿਵਾਲਵਰ, ਇੱਕ 12 ਬੋਰ ਤੇ ਕੁਝ ਕਾਰਤੂਸ ਬਰਾਮਦ ਕੀਤੇ।
ਕੋਈ ਆਇਡੈਂਟੀਫਿਕੇਸ਼ਨ ਨਹੀਂ ਕਰਾਈ ਸੀਗੀ ਘਰ ਵਾਲਿਆਂ ਵੱਲੋਂ, ਤੇ ਹੁਣ ਦੇਖੋ ਅੱਗੇ ਫਰਦਰ।
ਕੋਈ ਫਾਇਰਿੰਗ ਵਗੈਰਾ ਹੋਈ?
ਨਹੀਂ, ਐਸਾ ਤਾਂ ਮੈਂ ਕੁਝ ਸੁਣਿਆ ਨਹੀਂ ਫਾਇਰਿੰਗ ਦਾ, ਪਰ ਦੇਖਦੇ ਹਾਂ ਹੁਣ ਜਾ ਕੇ ਕੀ ਹੈ।
ਸਰ, ਬੰਦੇ ਅਰੈਸਟ ਕਰ ਲਏ?
ਬੰਦਿਆਂ ਨੂੰ ਲੈ ਗਏ ਨੇ।
ਕਿੰਨੇ ਬੰਦੇ ਨੇ ਜੀ?
ਇਹ ਨਹੀਂ ਪਤਾ, ਅਸੀਂ ਥੋੜਾ ਬਾਹਰ ਸੀਗੇ, ਇਹਦੇ ਬਾਰੇ ਕੁਝ ਨਹੀਂ ਪਤਾ ਹਲੇ।
ਭਾਈ, ਅਸਲ ਤੇ ਸਾਨੂੰ ਇੰਨੇ ਮਾਮਲੇ ਬਾਰੇ ਨਹੀਂ ਪਤਾ, ਕਿਉਂਕਿ ਸਾਡੇ ਦਾ ਪਿੰਡ ਖੇਡ ਮੇਲਾ ਜੀ ਕਬੱਡੀ ਦਾ ਹਰ ਸਾਲ ਜੋ ਚੱਲਦਾ ਆ ਰਿਹਾ। ਸਾਰੇ ਜਿੰਨੇ ਸਾਡੇ ਪਿੰਡ ਦੇ ਨੌਜਵਾਨ ਆ, ਸਾਰੇ ਉੱਥੇ ਗਰਾਊਂਡ 'ਚ ਸੀਗੇ। ਅਸੀਂ ਤਾਂ ਉੱਧਰ ਤਿਆਰੀ ਕਰਦੇ, ਸਾਨੂੰ ਸ਼ਾਮ ਨੂੰ 8:30 ਵਜੇ ਪਤਾ ਲੱਗਾ ਵੀ ਜਿਪਸੀ ਆਈ ਆ ਪੁਲਿਸ ਦੀ, 7-8 ਗੱਡੀਆਂ ਆਈਆਂ ਜੀ। ਤੇ ਉਹ ਤੋਂ ਬਾਅਦ ਇੱਧਰ ਤਾਂ ਆਹ ਏਰੀਆ ਸਾਰਾ ਸੀਲ ਕਰਤਾ ਜੀ, ਪਿੰਡ ਦੇ ਅੰਦਰ ਐਂਟਰ ਨਹੀਂ ਹੋਣ ਦਿੱਤੇ ਕਿਸੇ ਪਾਸੇ ਇੱਧਰ। ਉਹ ਚਲੋ ਪੁਲਿਸ ਨੇ ਵਧੀਆ ਹੀ ਕਰਿਆ ਵੀ ਕਈ ਵਾਰ ਅਣਜਾਣ ਬੰਦਾ ਆ ਜਾਂਦਾ। ਸ਼ਾਇਦ ਮੈਂ ਸੁਣਿਆ ਵੀ ਇੱਕ ਦੋ ਵਾਰੀ ਫਾਇਰਿੰਗ ਹੋਈ ਆ, ਅਸੀਂ ਮੌਕੇ ਤੇ ਨਹੀਂ ਸੀਗੇ, ਪਰ ਸਾਨੂੰ ਇੰਨਾ ਕੁ ਜ਼ਰੂਰ ਲੋਕਾਂ ਨੂੰ ਲੱਗਿਆ ਪਟਾਕੇ ਪਟੂਕੇ ਚੱਲਦੇ ਆ ਜੀ।
ਤੁਹਾਨੂੰ ਇਹ ਵੀ ਦੱਸ ਦਈਏ ਕਿ ਕਰੀਬ 1 ਘੰਟੇ ਤੱਕ ਚੱਲੇ ਇਸ ਮੁਕਾਬਲੇ 'ਚ 15 ਤੋਂ 20 ਫਾਇਰ ਕੀਤੇ ਗਏ। ਮੁਕਾਬਲੇ 'ਚ ਇੱਕ ਬਦਮਾਸ਼ ਦੇ ਜ਼ਖਮੀ ਹੋਣ ਦੀ ਵੀ ਖਬਰ ਮਿਲੀ ਹੈ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ, D5 channel Punjabi.